ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਪਹਿਲਾਂ ਜਿਹੜੀ ਬਾਣੀ ਸੀ ਸਾਧ ਸੰਗਤ ਜੀ, ਇਹ ਪੋਥੀ ਰੂਪ ਦੇ ਵਿੱਚ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੀ ਬਾਣੀ ਲਿਖਦੇ ਸਨ, ਉਹਨੂੰ ਪੋਥੀ ਦੇ ਵਿੱਚ ਸਤਿਗੁਰੂ ਜੀ ਲਿਖ ਲੈਂਦੇ ਸਨ। ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾਇਆ, ਨਾਲ ਦੀ ਨਾਲ ਗੁਰਬਾਣੀ ਦਾ ਖਜ਼ਾਨਾ ਵੀ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਬਖਸ਼ ਦਿੱਤਾ। ਤੇ ਫਿਰ ਸਾਧ ਸੰਗਤ ਜੀ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਿਹੜੀ ਬਾਣੀ ਆ ਉਹ ਤਰੇਹਠ ਸ਼ਲੋਕ ਜਿਹੜੇ ਨੇ ਉਚਾਰਨ ਕੀਤੇ। ਇਹ ਸਾਰੀ ਦੀ ਸਾਰੀ ਬਾਣੀ ਜਿਹੜੀ ਹੈ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦਿੱਤੀ। ਤੇ ਸਾਧ ਸੰਗਤ ਜੀ, ਇਹ ਬਾਣੀ ਜਿਹੜੀ ਸੀ ਕੋਠਾ ਸਾਹਿਬ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਬਾਬਾ ਮੋਹਨ ਜੀ ਉਹਨਾਂ ਦੇ ਕੋਲ ਸਾਰੀਆਂ ਪੋਥੀਆਂ ਪਈਆਂ ਸੀ। ਤੇ ਬਾਬਾ ਮੋਹਨ ਜੀ ਜਿਹੜੇ ਸਨ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਸਨ। ਗੁਰੂ ਰਾਮਦਾਸ ਮਹਾਰਾਜ ਜੀ ਉਚਾਰਨ ਕੀਤੀ ਹੋਈ ਬਾਣੀ ਜਿਹੜੀ ਸੀ ਉਹ ਵੀ ਸਾਧ ਸੰਗਤ ਜੀ ਪੋਥੀਆਂ ਸਾਹਿਬ ਦੇ ਵਿੱਚ ਸੀ। ਹੁਣ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਸਾਧ ਸੰਗਤ ਜੀ ਉੱਥੇ ਫਿਰ ਬਾਣੀ ਦੇ ਵਿੱਚ ਕਈਆਂ ਨੇ ਬਾਣੀ ਦਾ ਭੁਲੇਖਾ ਪਾ ਕੇ ਮਿਲਾਵਟ ਕਰਨੀ ਸ਼ੁਰੂ ਕਰ ਦਿੱਤੀ। ਜਿਵੇਂ ਬਾਬਾ ਪ੍ਰਿਥੀ ਚੰਦ ਦਾ ਪੁੱਤਰ ਸੀ ਮਿਹਰਬਾਨ, ਉਹ ਬਾਣੀ ਲਿਖ ਕੇ ਤੇ ਨਾਂ ਥੱਲੇ ਜਿਹੜਾ ਸੀ ਗੁਰੂ ਨਾਨਕ ਦੇਵ ਮਹਾਰਾਜ ਦੀ ਮੋਹਰ ਲਾ ਦਿੰਦਾ ਸੀ। ਤੇ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਇਹ ਤੁਹਾਡੇ ਹੁੰਦਿਆਂ ਜਿਹੜੇ ਦੁਸ਼ਟ ਨੇ ਇਹ ਬਾਣੀ ਦੇ ਵਿੱਚ ਮਿਲਾ ਕਰਨ ਲੱਗ ਗਏ ਨੇ, ਰਲਾ ਕਰਨ ਲੱਗ ਗਏ ਨੇ, ਤੇ ਅਸੀਂ ਤੇ ਕਲਯੁਗੀ ਜੀਵ ਹਾਂ, ਸਾਨੂੰ ਤੇ ਕਿਸੇ ਗੱਲ ਦੀ ਸਮਝ ਨਹੀਂ ਆਉਣੀ ਹੈ। ਤੁਸੀਂ ਆਪ ਕਿਰਪਾ ਕਰੋ ਤੇ ਸਾਨੂੰ ਬਾਣੀ ਦੀ ਸੋਝੀ ਬਖਸ਼ਿਸ਼ ਕਰੋ। ਤੇ ਸਾਧ ਸੰਗਤ ਜੀ, ਫਿਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖਾਂ ਦੇ ਉੱਤੇ ਸਾਰੀ ਲੋਕਾਈ ਦੇ ਉੱਤੇ ਪਰਉਪਕਾਰ ਕੀਤਾ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਥਾਪਨਾ ਆਰੰਭ ਕੀਤੀ। ਹੁਣ ਬਾਣੀ ਦੀ ਲੜੀ ਜਿਹੜੀ ਹੈ ਸਤਿਗੁਰੂ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਸੰਗਤਾਂ ਵਾਸਤੇ ਇਹ ਪਰੋਈ ਹੈ। ਸਭ ਤੋਂ ਪਹਿਲਾਂ ਬਾਣੀ ਜਿਹੜੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਰੰਭ ਹੁੰਦੀ। ਕੋਈ ਵੀ ਰਾਗ ਹੋਵੇਗਾ, ਸਭ ਤੋਂ ਪਹਿਲਾਂ ਬਾਣੀ ਜਿਹੜੀ ਹੈ ਉਹ ਪਹਿਲੇ ਪਾਤਸ਼ਾਹ ਦੀ। ਜੇ ਪਹਿਲੇ ਪਾਤਸ਼ਾਹ ਦੀ ਬਾਣੀ ਉਸ ਰਾਗ ਵਿੱਚ ਨਹੀਂ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਨੀ ਰਾਗ ਉਚਾਰਨ ਕੀਤੇ ਨੇ, ਤੇ ਜਿਹੜੇ ਰਾਗ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਨਹੀਂ ਆਰੰਭ ਹੋਵੇਗੀ ਉਹ ਤੀਜੇ ਪਾਤਸ਼ਾਹ ਦੀ ਹੋ ਜਾਏਗੀ ਜਾਂ ਚੌਥੇ ਪਾਤਸ਼ਾਹ ਦੀ ਆਰੰਭ ਹੋਵੇਗੀ। ਇਸ ਤਰ੍ਹਾਂ ਸਤਿਗੁਰੂ ਜੀ ਨੇ ਪਹਿਲੇ ਪਾਤਸ਼ਾਹ ਦੀ ਬਾਣੀ, ਦੂਜੇ ਪਾਤਸ਼ਾਹ ਦੀ, ਫਿਰ ਤੀਜੇ ਪਾਤਸ਼ਾਹ, ਫਿਰ ਚੌਥੇ ਪਾਤਸ਼ਾਹ ਤੇ ਫਿਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਜਿਹੜੀ ਹੈ ਉਹ ਉਚਾਰਨ ਕੀਤੀ ਹੈ। ਤੇ ਉਸ ਤੋਂ ਬਾਅਦ ਆਪਾਂ ਸਾਧ ਸੰਗਤ ਜੀ ਦੇਖਦੇ ਹਾਂ ਵਾਰ ਜਿਹੜੀ ਹੈ, ਕਿਉਂਕਿ ਬਾਈ ਵਾਰਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ। ਫਿਰ ਵਾਰ ਦੀ ਜਿਹੜੀ ਸਤਿਗੁਰੂ ਜੀ ਨੇ ਬਾਣੀ ਹੈ ਇਹ ਦਰਜ ਕੀਤੀ ਹੈ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਭਗਤਾਂ ਦੀ ਬਾਣੀ ਜਿਹੜੀ ਹੈ ਇਹਨੂੰ ਆਰੰਭ ਕੀਤਾ ਹੈ। ਤੇ ਜਦੋਂ ਭਗਤਾਂ ਦੀ ਬਾਣੀ ਲਿਖਣ ਲੱਗੇ ਨਾ, ਤੇ ਭਾਈ ਗੁਰਦਾਸ ਜੀ ਕੋਲ ਬੈਠੇ ਨੇ।
ਤੇ ਭਗਤਾਂ ਦੀ ਬਾਣੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿੱਥੇ ਜਿੱਥੇ ਗਏ, ਜਿਹੜੇ ਜਿਹੜੇ ਭਗਤ ਨੂੰ ਮਿਲੇ, ਤੇ ਸਤਿਗੁਰੂ ਜੀ ਉੱਥੋਂ ਫਿਰ ਉਹ ਬਾਣੀ ਇਕੱਤਰ ਕਰਕੇ ਵੀ ਲੈ ਕੇ ਆਏ। ਜਿਵੇਂ ਬਾਬਾ ਫਰੀਦ ਸਾਹਿਬ ਜੀ ਉਹਨਾਂ ਦੇ ਕੋਲ ਗਏ। ਕੁਛ ਭਗਤ ਜਿਹੜੇ ਸਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਮਕਾਲੀ ਵੀ ਰਹੇ ਨੇ, ਜਿਨ੍ਹਾਂ ਨੇ ਆਪਣੀ ਬਾਣੀ ਆਪ ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲ ਆ ਕੇ ਲਿਖਾਈ ਹੈ। ਤੇ ਸਾਧ ਸੰਗਤ ਜੀ, ਜਦੋਂ ਸਾਰੀ ਜਿਹੜੀ ਬਾਣੀ ਲਿਖਣ ਲੱਗੇ ਤੇ ਧੰਨ ਭਾਈ ਗੁਰਦਾਸ ਜੀ, ਉਹਨਾਂ ਨੇ ਸਵਾਲ ਕੀਤਾ ਕਿ ਸਤਿਗੁਰੂ ਜੀ, ਇਹ ਜਿਹੜੀ ਬਾਣੀ ਤੁਸੀਂ ਭਗਤ ਸਾਹਿਬਾਨਾਂ ਦੀ ਲਿਖਣ ਲੱਗੇ, ਇਹ ਜਿਹੜੀ ਬਾਣੀ ਹੈ ਇਹ ਭਗਤਾਂ ਦੇ ਮੁਖ ਤੋਂ ਜਿਹੜੀ ਉਚਾਰੀ ਗਈ ਹੈ, ਇਹ ਬਾਣੀ ਇਕੱਤਰ ਕਿਵੇਂ ਹੋਈ ਹੈ? ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਨੇ ਫਿਰ ਕਿ ਇਹ ਬਾਣੀ ਕੁਝ ਭਗਤਾਂ ਨੇ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਦੀ, ਕੁਝ ਭਗਤ ਆਪ ਆ ਕੇ ਬਾਣੀ ਲਿਖਵਾ ਰਹੇ ਨੇ। ਤੇ ਭਾਈ ਗੁਰਦਾਸ ਜੀ ਦੇ ਮਨ ਵਿੱਚ ਵੀ ਆਇਆ ਕਿ ਸਾਡੀ ਬਾਣੀ ਵੀ ਜਿਹੜੀ ਅਸੀਂ ਵੀ ਲਿਖੀ ਹੋਈ ਹੈ, ਸਾਡੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਜਾਣੀ ਚਾਹੀਦੀ। ਇਹ ਸਤਿਗੁਰੂ ਜੀ ਨੂੰ ਤਰਲਾ ਕੀਤਾ। ਹੁਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਤਰਜਾਮੀ ਸਭ ਕੁਝ ਜਾਣਦੇ ਨੇ। ਤੇ ਸਾਧ ਸੰਗਤ ਜੀ, ਜਦੋਂ ਮਨ ਦਾ ਫੁਰਨਾ ਬਣਿਆ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਗੁਰਸਿੱਖਾ, ਤੂੰ ਵੀ ਆਪਦੀ ਬਾਣੀ ਕੱਲ੍ਹ ਨੂੰ ਲੈ ਆਵੀਂ। ਹੁਣ ਜਾਨੀ ਜਾਣ ਸਤਿਗੁਰੂ ਕਹਿਣ ਲੱਗੇ, ਆਪਣੀ ਬਾਣੀ ਤੂੰ ਵੀ ਲੈ ਆਵੀਂ, ਤੇਰੀ ਬਾਣੀ ਵੀ ਜੇ ਗੁਰੂ ਕਿਰਪਾ ਕਰੇ ਤੇ ਆਪਾਂ ਵਿੱਚ ਲਿਖ ਦੇਵਾਂਗੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਹੁਣ ਭਾਈ ਗੁਰਦਾਸ ਜੀ ਇਹ ਸੰਕਲਪ ਤੇ ਲੈ ਲਿਆ ਕਿ ਮੈਂ ਬਾਣੀ ਆਪਣੀ ਲਿਖਵਾ ਲਵਾਂ, ਪਰ ਜਦੋਂ ਸਾਧ ਸੰਗਤ ਜੀ ਘਰ ਦੇ ਵਿੱਚ ਗਏ ਨਾ, ਤੇ ਕਈ ਵਿਦਵਾਨਾਂ ਨੇ ਜ਼ਿਕਰ ਕੀਤਾ ਕਿ ਭਾਈ ਗੁਰਦਾਸ ਜੀ ਜਦੋਂ ਰਾਤ ਨੂੰ ਸੁੱਤੇ ਤੇ ਸੁਪਨਾ ਆਇਆ। ਸੁਪਨੇ ਵਿੱਚ ਜਦੋਂ ਆਪਣੀ ਬਾਣੀ ਦਾ ਪੱਲਾ ਫੜਦੇ ਨੇ ਤੇ ਉਹ ਡੁੱਬਣ ਲੱਗ ਜਾਂਦੇ ਨੇ ਪਾਣੀ ਦੇ ਵਿੱਚ। ਜਿਵੇਂ ਭਵ ਸਾਗਰ ਦੇ ਵਿੱਚ, ਸੰਸਾਰ ਦੇ ਵਿੱਚ ਬੰਦਾ ਪਿਆ ਹੋਵੇ ਨਾ, ਤੇ ਕਿਸ਼ਤੀ ਜਿਹੜੀ ਉਹ ਡੁੱਬਣ ਲੱਗ ਜਾਂਦੀ, ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹਦੇ ਨੇ ਤੇ ਉਹ ਤਰ ਜਾਂਦੇ ਨੇ। ਇਹ ਦੋ ਚਾਰ ਵਾਰੀ ਸੁਪਨੇ ਦੇ ਵਿੱਚ ਹੋਇਆ ਤੇ ਇੱਕਦਮ ਜਾਗ ਖੁੱਲੀ ਤੇ ਆਪਣੇ ਆਸਣ ਤੇ ਬੈਠੇ। ਆ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਸਾਨੂੰ ਆਪਣੇ ਚਰਨਾਂ ਦੇ ਵਿੱਚ ਹੀ ਰੱਖੋ, ਤੁਹਾਡੀ ਬਾਣੀ ਤੁਹਾਨੂੰ ਹੀ ਬਾਣੀ ਆਉਂਦੀ ਹੈ, ਇਹ ਗੁਰੂ ਨਾਨਕ ਦੀ ਧੁਰ ਤੋਂ ਬਖਸ਼ਿਸ਼ ਹੋਈ ਬਾਣੀ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਸਿੱਖਾ, ਤੇਰੀ ਬਾਣੀ ਜਿਹੜੀ ਹੈ, ਜਿਹੜੀ ਤੂੰ ਵਾਰਾਂ ਦੇ ਜਿਹੜੀਆਂ ਲਿਖੀਆਂ ਨੇ, ਭਾਈ ਗੁਰਦਾਸ ਦੀਆਂ ਵਾਰਾਂ ਆਪਾਂ ਦੇਖਦੇ ਹਾਂ ਨਾ, ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਤੇਰੀ ਬਾਣੀ ਜਿਹੜੀ ਹੈ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਜੰਦਰਾ ਨੇ, ਤੇ ਜੰਦਰੇ ਨੂੰ ਖੋਲ੍ਹਣ ਵਾਸਤੇ ਕੁੰਜੀ ਦੀ ਲੋੜ ਪੈਂਦੀ ਹੈ। ਗੁਰਸਿੱਖਾ, ਤੇਰੀ ਬਾਣੀ ਕੁੰਜੀ ਦਾ ਰੂਪ ਹੈ। ਜਿਹੜੇ ਸ਼ਬਦ ਮਹਿੰਗੇ ਹੋਣਗੇ ਗੁਰਬਾਣੀ ਦੇ, ਜਿਹੜਾ ਦੀ ਸਮਝ ਨਹੀਂ ਆਵੇਗੀ, ਉਹ ਤੇਰੀ ਬਾਣੀ ਨੂੰ ਪੜ੍ਹ ਕੇ ਸ਼ਬਦ ਖੋਲ੍ਹੇ ਜਾਣਗੇ। ਭਾਵ ਜਿਹੜਾ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਆਰੰਭ ਕਰਦਾ, ਉਸ ਤੋਂ ਪਹਿਲਾਂ ਭਾਈ ਗੁਰਦਾਸ ਦੀਆਂ ਵਾਰਾਂ ਜਿਹੜੀਆਂ ਪੜ੍ਹਨੀਆਂ ਅਤਿ ਜ਼ਰੂਰੀ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਕੁੰਜੀ ਦੱਸਿਆ ਗਿਆ ਭਾਈ ਗੁਰਦਾਸ ਦੀਆਂ ਵਾਰਾਂ।
ਤੇ ਫਿਰ ਸਾਧ ਸੰਗਤ ਜੀ ਇੱਥੇ ਭਗਤ ਸਾਹਿਬਾਨਾਂ ਦੀ ਬਾਣੀ ਲਿਖੀ ਗਈ। ਉਸ ਤੋਂ ਬਾਅਦ ਗੁਰਸਿੱਖਾਂ ਦੀ ਬਾਣੀ ਇਹਦੇ ਵਿੱਚ ਆਈ ਹੈ ਤੇ ਲਾਸਟ ਦੇ ਵਿੱਚ ਭੱਟ ਸਾਹਿਬਾਨਾਂ ਦੀ ਬਾਣੀ ਜਿਹੜੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖੀ ਹੈ। ਤੇ ਇੱਥੇ ਫਿਰ ਸਾਧ ਸੰਗਤ ਜੀ ਜਦੋਂ ਆਰੰਭ ਹੋਈ ਨਾ ਭਗਤ ਸਾਹਿਬਾਨਾਂ ਦੀ ਬਾਣੀ, ਤੇ ਪਾਕਿਸਤਾਨ ਚ ਲਾਹੌਰ ਦੇ ਰਹਿਣ ਵਾਲੇ ਚਾਰ ਭਗਤ ਜਿਹੜੇ ਆਪਣੇ ਆਪ ਨੂੰ ਕਹਿੰਦੇ ਸਨ ਕਿ ਅਸੀਂ ਸਮਕਾਲੀ ਭਗਤ ਹਾਂ, ਕਿ ਅਸੀਂ ਹੁਣ ਸਮੇਂ ਦੇ ਭਗਤ ਹਾਂ, ਉਹਨਾਂ ਦੇ ਵਿੱਚ ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ, ਇਹ ਚਾਰ ਭਗਤ ਜਿਹੜੇ ਸਨ, ਇਹ ਵੀ ਹੰਕਾਰ ਲੈ ਕੇ ਮਨ ਵਿੱਚ ਆਏ ਕਿ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਪਤਾ ਲੱਗਿਆ ਕਿ ਗ੍ਰੰਥ ਜਿਹੜਾ ਹੈ ਉਹ ਤਿਆਰ ਕਰ ਰਹੇ ਨੇ ਤੇ ਉਹਦੇ ਵਿੱਚ ਦੂਜਿਆਂ ਭਗਤਾਂ ਨੂੰ ਤੇ ਥਾਂ ਦਿੱਤੀ ਜਾ ਰਹੀ ਜਿਹੜੇ ਸੰਸਾਰ ਤੇ ਨਹੀਂ ਹੈ ਹੁਣ, ਤੇ ਅਸੀਂ ਮੌਜੂਦ ਹਾਂ ਭਗਤ, ਤੇ ਸਾਨੂੰ ਇਸ ਭਗਤਾਂ ਇਸ ਗ੍ਰੰਥ ਵਿੱਚ ਥਾਂ ਨਹੀਂ ਮਿਲੀ ਹੈ। ਤੇ ਸਾਧ ਸੰਗਤ ਜਦੋਂ ਚੱਲ ਕੇ ਆਏ ਨਾ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ, ਤੇ ਜਿਹੜਾ ਕਾਨਾ ਸੀ ਉਹਨੇ ਆਉਂਦਿਆਂ ਹੀ ਜਿਹੜੇ ਸੀ ਉਹ ਬਚਨ ਜਿਹੜੇ ਸਨ ਉਹ ਕ੍ਰੋਧ ਵਾਲੇ ਬਚਨ ਉੱਥੇ ਵਰਤਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਿਹੜੇ ਤੇ ਜਾ ਚੁੱਕੇ ਭਗਤ ਨੇ ਉਹਨਾਂ ਦੀ ਬਾਣੀ ਲਿਖੀ ਜਾ ਰਹੇ ਹੋ, ਸਾਡੀ ਬਾਣੀ ਤੁਸੀਂ ਲਿਖਦੇ ਨਹੀਂ ਪਏ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਜਿਹੜੀ ਬਾਣੀ ਉਸ ਅਕਾਲ ਪੁਰਖ ਦੇ ਆਸ਼ੇ ਦੇ ਅਨੁਸਾਰ ਹੈ, ਜਿਹੜੀ ਉਸ ਪਰਮਾਤਮਾ ਦੇ ਭੈ ਭਾਵਨੀ ਵਿੱਚ ਜਿਹੜੀ ਉਹਦੇ ਸਤਿਕਾਰ ਦੀ ਬਾਣੀ ਹੈ, ਜੋ ਗੁਰੂ ਕਹਿੰਦਾ ਹੈ, ਜੋ ਅਕਾਲ ਪੁਰਖ ਕਹਿੰਦਾ ਹੈ, ਉਹ ਬਾਣੀ ਅਸੀਂ ਇਸ ਗ੍ਰੰਥ ਵਿੱਚ ਲਿਖ ਰਹੇ ਹਾਂ। ਜੇ ਤੁਹਾਡੇ ਸ਼ਬਦ ਉਸ ਅਕਾਲ ਪੁਰਖ ਦੇ ਆਸ਼ੇ ਅਨੁਸਾਰ ਨੇ ਤੇ ਅਸੀਂ ਤੁਹਾਡੀ ਬਾਣੀ ਵੀ ਲਿਖ ਦੇਵਾਂਗੇ, ਤੁਸੀਂ ਆਪਣੀ ਬਾਣੀ ਜਿਹੜੀ ਹੈ ਉਹ ਦੱਸਣੀ ਕਰੋ। ਤੇ ਸਾਧ ਸੰਗਤ ਜੀ ਉੱਥੇ ਫਿਰ ਜਿਹੜੇ ਆਪਣਾ ਭਗਤ ਕਾਹਨਾ ਜਿਹੜਾ ਉਹ ਪਹਿਲਾ ਸ਼ਬਦ ਉਚਾਰਨ ਕਰਦਾ, ਕਹਿਣ ਲੱਗਾ ਉਹੀ ਰੇ ਮੈਂ ਉਹੀ ਰੇ, ਜਾਂ ਕੋ ਵੇਦ ਪੁਰਾਨ ਸਭ ਗਾਵੈ, ਖੋਜਤ ਖੋਜ ਨਾ ਕੋਈ ਰੇ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਹਿਣ ਲੱਗੇ ਇਹ ਬਾਣੀ ਵਿੱਚ ਤੇ ਹਉਮੈ ਦੀ ਜਿਹੜੀ ਸਮੈਲ ਆ ਰਹੀ ਹੈ, ਹਉਮੈ ਦੀ, ਤੂੰ ਤੇ ਕਹੇ ਉਹੀ ਰੇ ਮੈਂ ਉਹੀ ਰੇ, ਕਿ ਮੈਨੂੰ ਤੇ ਵੇਦ ਵੀ ਗਾਉਂਦੇ ਨੇ, ਦੇਵ ਵੀ ਗਾਉਂਦੇ ਨੇ, ਸਾਰੇ ਮੈਨੂੰ ਹੀ ਗਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਇਹ ਘਰ ਉਹ ਨਹੀਂ ਹੈ, ਇੱਥੇ ਹੰਕਾਰ ਨੂੰ ਥਾਂ ਨਹੀਂ ਹੈ, ਇੱਥੇ ਤੇ ਉਹਨਾਂ ਨੂੰ ਥਾਂ ਹੈ। ਹਉ ਨਾਹੀ ਕਛ ਮੈਂ ਨਾਹੀ ਕਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਇੱਥੇ ਹੰਕਾਰ ਵਾਲੀ ਕੋਈ ਗੱਲ ਨਹੀਂ। ਤੇ ਸਾਧ ਸੰਗਤ ਜੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਨ੍ਹਾ ਕਰ ਦਿੱਤਾ ਕਿ ਤੁਹਾਡੀ ਬਾਣੀ ਜਿਹੜੀ ਹੈ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖੀ ਜਾਵੇਗੀ। ਤੇ ਇਹ ਇੰਨਾ ਕੁ ਸਾਧ ਸੰਗਤ ਜੀ ਅੰਦਰੋਂ ਤਪਿਆ ਤੇ ਉੱਥੇ ਬੈਠਾ ਬੈਠਾ ਬੋਲਣ ਲੱਗ ਗਿਆ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਤੁਹਾਡਾ ਜਿਹੜਾ ਸਰੀਰ ਹੈ ਤੁਰਕਾਂ ਦੇ ਘਰ ਤੁਸੀਂ ਸਰੀਰ ਛੱਡੋਗੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਸਾਨੂੰ ਆਪਣੇ ਆਉਣ ਵਾਲੇ ਸਮੇਂ ਦਾ ਤੇ ਪਤਾ, ਪਰ ਤੈਨੂੰ ਤੇਰੇ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਹੈ। ਜਿਹੜੇ ਹੰਕਾਰ ਦੇ ਬੋਲ ਤੂੰ ਬੋਲਦਾ ਪਿਆ, ਤੂੰ ਲਾਹੌਰ ਦੇ ਵਿੱਚ ਪਹੁੰਚੇਗਾ ਨਹੀਂ ਪਹੁੰਚੇਗਾ ਇਹ ਅਕਾਲ ਪੁਰਖ ਜਾਣਦਾ ਹੈ। ਸਾਡਾ ਸਰੀਰ ਜਿਵੇਂ ਛੁੱਟਣਾ ਇਹ ਪ੍ਰਮਾਤਮਾ ਦੀ ਮਰਜ਼ੀ ਜਿਵੇਂ ਹੋਵੇਗੀ ਉਵੇਂ ਛੁੱਟ ਜਾਵੇਗਾ। ਤੇ ਸਾਧ ਸੰਗਤ ਜੀ ਇਹ ਕਾਹਨਾ ਜਿਹੜਾ ਹੈ ਇਹ ਗੁੱਸੇ ਨਾਲ ਭਰਿਆ ਹੋਇਆ ਉੱਥੋਂ ਉੱਠਿਆ। ਫਿਰ ਸਤਿਗੁਰੂ ਜੀ ਨੇ ਫਿਰ ਪੀਲੂ ਭਗਤ ਨੂੰ ਕਿਹਾ ਕਿ ਤੁਸੀਂ ਭਾਈ ਆਪਣੀ ਬਾਣੀ ਦੱਸੋ, ਜੇ ਤੁਹਾਡੀ ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਹੋਵੇਗਾ, ਅਕਾਲ ਪੁਰਖ ਦਾ ਸਿਧਾਂਤ ਹੋਵੇਗਾ ਤਾਂ ਅਸੀਂ ਜ਼ਰੂਰ ਲਿਖਾਂਗੇ। ਤੇ ਭਗਤ ਪੀਲੂ ਕਹਿਣ ਲੱਗਾ, ਪੀਲੂ ਅਸਾਂ ਨਾਲੋਂ ਸੇ ਭਲੇ ਜੋ ਜੰਮਦਿਆਂ ਮਰੇ। ਕਹਿਣ ਲੱਗੇ ਸਾਡੇ ਤੋਂ ਤੇ ਉਹ ਭਲੇ ਨੇ ਜਿਹੜੇ ਜੰਮਦਿਆਂ ਹੀ ਮਰ ਗਏ। ਕਹਿਣ ਲੱਗੇ ਕਿਉਂ ਭਲੇ ਨੇ? ਕਹਿਣ ਲੱਗੇ ਚਿੱਕੜ ਪਾਪ ਨਾ ਬਉੜਿਆ ਨਾ ਆਲੂਦ ਭਏ। ਕਹਿਣ ਲੱਗੇ ਉਹਨਾਂ ਨੇ ਤੇ ਜੰਮਦਿਆਂ ਸਾਰ ਹੀ ਤਾਂ ਭਲੇ ਨੇ ਕਿ ਉਹ ਤੇ ਸੰਸਾਰ ਰੂਪੀ ਚਿੱਕੜ ਦੇ ਵਿੱਚ ਪਏ ਹੀ ਨਹੀਂ ਹੈ, ਨਾ ਹੀ ਉਹਨਾਂ ਨੂੰ ਕੋਈ ਪਾਪ ਪੁੰਨ ਲੱਗਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਨਹੀਂ, ਗੁਰੂ ਨਾਨਕ ਦਾ ਸਿਧਾਂਤ ਹੀ ਇਹ ਹੈ, ਮਨੁੱਖਾ ਜਨਮ ਤੈਨੂੰ ਮਿਲਿਆ ਤੇ ਮਨੁੱਖਾ ਜਨਮ ਦੀ ਕਦਰ ਨੂੰ ਸਮਝ ਕੇ ਗੁਰੂ ਕੀ ਬਾਣੀ ਨੂੰ ਪੜ੍ਹ ਕੇ ਉਸ ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਜੁੜ ਕੇ ਆਪਣੇ ਮਨੁੱਖਾ ਜਨਮ ਨੂੰ ਸਫਲ ਕਰ। ਤੇ ਜੇ ਜਨਮ ਹੀ ਨਹੀਂ ਲੈਣਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਜੰਮਣ ਦਾ ਫਿਰ ਫਾਇਦਾ ਕੀ ਹੈ ਤੇਰਾ? ਜੇ ਤੂੰ ਕਹਿ ਰਿਹਾ ਕਿ ਜਨਮ ਲੈਣ ਨਾਲ ਸਾਡੇ ਨਾਲ ਉਹ ਚੰਗੇ ਜਿਹੜੇ ਜੰਮਦੇ ਹੀ ਮਰ ਗਏ, ਸਤਿਗੁਰੂ ਜੀ ਨੇ ਜਨਮ ਤੇ ਸਾਨੂੰ ਤਾਂ ਦਿੱਤਾ ਹੈ ਨਾ ਕਿ ਇਹ ਸੰਸਾਰ ਦੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਜਪ ਕੇ ਆਪਣਾ ਜੀਵਨ ਜਿਹੜਾ ਉਹਨੂੰ ਸਫਲਾ ਕਰ ਲੈ। ਸਤਿਗੁਰੂ ਜੀ ਕਹਿੰਦੇ ਤੁਹਾਡੀ ਬਾਣੀ ਵੀ ਜਿਹੜੀ ਹੈ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਨਹੀਂ ਹੈ। ਤੇ ਸਤਿਗੁਰੂ ਜੀ ਤੀਜੇ ਭਗਤ ਨੂੰ ਜਦੋਂ ਬੋਲੇ ਨਾ, ਤੇ ਤੀਜਾ ਭਗਤ ਸੀ ਸਾਧ ਸੰਗਤ ਜੀ ਛੱਜੂ ਭਗਤ। ਛੱਜੂ ਭਗਤ ਕਹਿਣ ਲੱਗਾ ਕਾਗਦ ਸੰਧੀ ਪੁਤਲੀ ਤਉ ਨਾ ਤਿਰਿਆ ਨਿਹਾਰ। ਕਹਿਣ ਲੱਗੇ ਜਿਹੜੀ ਕਾਗਜ਼ ਦੀ ਇਸਤਰੀ ਹੈ ਉਹਨੂੰ ਵੀ ਵੇਖਣਾ ਨਹੀਂ ਚਾਹੀਦਾ ਹੈ। ਕਹਿਣ ਲੱਗੇ ਉਹਨੂੰ ਵੇਖਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਇਹ ਇਸਤਰੀ ਹੈ ਇਹ ਮਨ ਵਿੱਚ ਵਿਕਾਰ ਪੈਦਾ ਕਰਦੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸਤਰੀ ਨੂੰ ਬਹੁਤ ਵੱਡਾ ਥਾਂ ਦਿੱਤਾ। ਸਤਿਗੁਰੂ ਜੀ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਗ੍ਰਹਿਸਥ ਧਰਮ ਵਿੱਚ ਰਹਿ ਕੇ ਨਾਮ ਜਪਣ ਨੂੰ ਸਤਿਗੁਰੂ ਜੀ ਨੇ ਕਿਹਾ, ਤੇ ਤੁਸੀਂ ਕਹਿ ਰਹੇ ਹੋ ਕਿ ਇਸਤਰੀ ਨੂੰ ਕਾਗਜ਼ ਦੀ ਹੋਵੇ ਉਹਨੂੰ ਵੀ ਵੇਖਣਾ ਨਹੀਂ ਚਾਹੀਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਵੀ ਬਾਣੀ ਜਿਹੜੀ ਹੈ ਗੁਰੂ ਕੇ ਆਸੇ ਮੁਤਾਬਕ ਨਹੀਂ ਹੈ। ਫਿਰ ਸਾਧ ਸੰਗਤ ਜੀ ਚੌਥਾ ਭਗਤ ਜਿਹੜਾ ਸੀ ਸ਼ਾਹ ਹੁਸੈਨ, ਸ਼ਾਹ ਹੁਸੈਨ ਨੇ ਫਿਰ ਆਪਣਾ ਸ਼ਬਦ ਜਿਹੜਾ ਸੀ ਉਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਸਨਮੁਖ ਰੱਖਿਆ। ਸਤਿਗੁਰੂ ਜੀ ਫਿਰ ਉਹ ਸ਼ਬਦ ਕਹਿੰਦੇ ਚੁੱਪ ਵੇ ਅੜਿਆ ਚੁੱਪ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ, ਚੁੱਪ ਵੇ ਅੜਿਆ। ਤੇ ਕਹਿਣ ਲੱਗੇ ਚੁੱਪ ਹੀ ਰਹਿਣਾ ਚਾਹੀਦਾ, ਜੋ ਅੰਦਰ ਦੀ ਅਵਸਥਾ ਜਾਣਦਾ ਉਹਦੇ ਅੱਗੇ ਬੋਲਣਾ ਨਹੀਂ ਚਾਹੀਦਾ। ਸਤਿਗੁਰੂ ਗੁਰੂ ਨਾਨਕ ਦੇਵ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਚੁੱਪ ਰਹਿਣਾ ਗੁਰੂ ਨਾਨਕ ਦੇਵ ਜੀ ਨੇ ਨਹੀਂ ਕਿਹਾ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਸਤਿਗੁਰੂ ਜੀ ਕਹਿੰਦੇ ਚੁੱਪ ਰਹਿਣ ਦਾ ਕੋਈ ਮਤਲਬ ਨਹੀਂ। ਇੱਥੇ ਤੇ ਗੁਰੂ ਨਾਨਕ ਦਾ ਸਿਧਾਂਤ ਹੈ, ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ। ਸਤਿਗੁਰੂ ਜੀ ਕਹਿੰਦੇ ਜੇ ਕੋਈ ਸੁਣੇਗਾ ਹੀ ਨਹੀਂ, ਕੁਛ ਬੋਲੇਗਾ ਹੀ ਨਹੀਂ, ਤੈਨੂੰ ਕਿਵੇਂ ਪਤਾ ਲੱਗੇਗਾ ਗੁਰੂ ਕੇ ਇਤਿਹਾਸ ਦਾ, ਤੈਨੂੰ ਕਿਵੇਂ ਪਤਾ ਲੱਗੇਗਾ ਗੁਰੂ ਕੀ ਬਾਣੀ ਦਾ? ਤੇ ਜੇ ਚੁੱਪ ਕਰਕੇ ਬਹਿ ਗਿਆ, ਸਤਿਗੁਰੂ ਜੀ ਕਹਿੰਦੇ ਫਿਰ ਜੇ ਭਗਤ ਚੁੱਪ ਕਰਕੇ ਬਹਿ ਜਾਂਦੇ ਫਿਰ ਉਹਨਾਂ ਦੀ ਬਾਣੀ ਕਿੱਥੋਂ ਮਿਲਣੀ ਸੀ ਗੁਰੂ ਕੀ ਸੰਗਤਾਂ ਨੂੰ? ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਚਾਰ ਉਦਾਸੀਆਂ ਨਾ ਕਰਦੇ, ਕਿੱਥੋਂ ਕੋਢੇ ਰਾਖਸ਼ ਵਰਗਿਆਂ ਦਾ ਭਲਾ ਹੋਣਾ ਸੀ, ਕਿੱਥੋਂ ਸੱਜਣ ਠੱਗ ਵਰਗੇ ਤਰਨੇ ਸੀ, ਕਿੱਥੋਂ ਬਲੀ ਕੰਧਾਰੀ ਵਰਗੇ ਤਰਨੇ ਸੀ। ਸਤਿਗੁਰੂ ਜੀ ਕਹਿੰਦੇ ਭਾਈ ਇਹ ਵੀ ਬਾਣੀ ਜਿਹੜੀ ਹੈ ਗੁਰੂ ਕੇ ਆਸ਼ੇ ਮੁਤਾਬਕ ਨਹੀਂ। ਤੇ ਸਾਧ ਸੰਗਤ ਜੀ ਇਹ ਚਾਰੇ ਭਗਤ ਜਦੋਂ ਵਾਪਸ ਗਏ ਨਾ, ਵਾਪਸ ਜਾਂਦਿਆਂ ਜਾਂਦਿਆਂ ਸਾਧ ਸੰਗਤ ਜੀ ਲਾਹੌਰ ਦੇ ਕੋਲ ਪਹੁੰਚਣ ਲੱਗੇ ਤੇ ਇਹਨੂੰ ਬੜਾ ਹੰਕਾਰ ਸੀ ਆਪਦੇ ਤੇ ਕਾਨੇ ਭਗਤ ਨੂੰ ਕਿ ਮੈਂ ਬੜਾ ਪੁੱਜਿਆ ਹੋਇਆ ਭਗਤ ਹਾਂ, ਮੈਂ ਦਸਮ ਦਵਾਰ ਦੇ ਵਿੱਚ ਆਪਣੇ ਸਵਾਸ ਚੜਾ ਲੈਣਾ ਤੇ ਜਿਹੜੇ ਮੈਨੂੰ ਵਚਨ ਕੀਤਾ ਤੂੰ ਲਾਹੌਰ ਨਹੀਂ ਪਹੁੰਚੇਗਾ ਗੁਰੂ ਅਰਜਨ ਦੇਵ ਮਹਾਰਾਜ ਜੀ, ਤੇ ਮੈਂ ਤੇ ਪੰਜ ਸੌ ਸਾਲ ਮਰਨਾ ਹੀ ਨਹੀਂ ਹੈ, ਕਿਉਂਕਿ ਮੈਂ ਤੇ ਆਪਦੇ ਸਵਾਸ ਜਿਹੜੇ ਨੇ ਉਹ ਦਸਮ ਦਵਾਰ ਵਿੱਚ ਚੜਾ ਲੈਣਾ। ਸਾਧ ਸੰਗਤ ਜੀ ਜੇ ਲਾਹੌਰ ਦਿਖਣ ਹੀ ਲੱਗਾ ਤੇ ਇਹਦੇ ਮਨ ਵਿੱਚ ਆਇਆ ਕਿ ਲੈ ਆਪਣੇ ਆਪ ਨੂੰ ਗੁਰੂ ਕਹਿੰਦੇ ਸੀ, ਮੈਂ ਤੇ ਲਾਹੌਰ ਪਹੁੰਚ ਗਿਆ, ਉਹ ਕਹਿੰਦੇ ਲਾਹੌਰ ਨਹੀਂ ਪਹੁੰਚੇਗਾ ਤੂੰ। ਸਾਧ ਸੰਗਤ ਜੀ ਇੰਨੇ ਨੂੰ ਇੱਕ ਇਹੋ ਜਿਹੀ ਨਹੇ ਜਿਹੜੀ ਹਨੇਰੀ ਚੱਲੀ, ਕੋਈ ਸੱਪ ਜਿਹੜਾ ਸੀ ਇਹਦੇ ਰੱਥ ਨੇ ਅੱਗੇ ਵੇਖਿਆ, ਜਿਹੜੇ ਅੱਗੇ ਰੱਥ ਦੇ ਅੱਗੇ ਜੋਏ ਹੋਏ ਬਲਦ ਜਾਂ ਕੋਈ ਘੋੜੇ ਸਨ, ਉਹਨਾਂ ਨੇ ਜਦੋਂ ਸਾਧ ਸੰਗਤ ਜੀ ਰੱਥ ਦੇ ਅੱਗੇ ਆ ਗਿਆ ਨਾ ਸੱਪ, ਉਹ ਇੱਕਦਮ ਆਪਣਾ ਬੈਲੈਂਸ ਜਿਹੜਾ ਉਹਨਾਂ ਦਾ ਵਿਗੜਿਆ, ਇਹ ਭਗਤ ਜਿਹੜਾ ਥੱਲੇ ਡਿੱਗਿਆ ਤੇ ਸਿਰ ਦੇ ਉੱਤੋਂ ਸਾਧ ਸੰਗਤ ਜੀ ਉਹ ਪਹੀਆ ਜਿਹੜਾ ਸੀ ਲੰਘ ਗਿਆ ਰੱਥ ਦਾ, ਉਥੇ ਨਾਲ ਹੀ ਸਿਰ ਦੀ ਮਿੱਝ ਨਿਕਲ ਗਈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਸੰਤਾਂ ਨਾਲ ਵੈਰ ਕਰਦੇ ਨੇ ਨਾ, ਜਿਹੜੇ ਪਰਮਾਤਮਾ